ਕਰੋੜਾਂ ਦੀ ਪ੍ਰਾਪਰਟੀ ਦੀ ਮਾਲਕ ਅੱਜ ਆਵਾਜ਼ਾਰ ਹੈ ਦੋ ਰੋਟੀਆਂ ਤੋਂ। ਸਿਰਫ 4000 ਰੁਪਏ ਦੇ ਵਿੱਚ ਗੁਜ਼ਾਰਾ ਕਰ ਰਹੀ ਹੈ ਕਰੋੜਾਂ ਦੀ ਮਾਲਕ। ਦੋਸਤੋ, ਜ਼ਿਆਦਾ ਸਮਾਂ ਨਾ ਖਰਾਬ ਕਰਦੇ ਹੋਏ ਮੈਂ ਤੁਹਾਨੂੰ ਸਿੱਧੇ ਤੌਰ ਤੇ ਮਿਲਾਉਣਾ। ਤੁਸੀਂ ਦੇਖ ਰਹੇ ਹੋ ਚੈਨਲ ਹਾਲਾਤੇ ਪੰਜਾਬ। ਲਓ, ਮੈਂ ਗੱਲਬਾਤ ਦਾ ਸਿਲਸਿਲਾ ਸ਼ੁਰੂ ਕਰਦਾ। ਹਾਂਜੀ ਆਂਟੀ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਆਂਟੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਤ੍ਰਿਪਤਾ ਰਾਣੀ ਹੈ ਜੀ।
ਆਂਟੀ, ਤੁਹਾਡੀ ਉਮਰ ਕਿੰਨੀ ਹੈ?
76 ਹੈ ਜੀ।
ਆਂਟੀ, ਤੁਸੀਂ ਕੀ ਕੰਮ ਕਰਦੇ ਸੀ?
ਮੈਂ ਪਹਿਲਾਂ ਸਟਾਫ ਨਰਸ ਸੀ।
ਅੱਛਾ ਜੀ।
ਹੁਣ ਮੈਂ ਘਰੇਲੂ ਔਰਤ ਹਾਂ।
ਸਟਾਫ ਨਰਸ ਕਿੱਥੇ ਸੀਗੇ?
ਡੀ ਮੋਹਨ ਦੇ ਕੈਂਸਰ ਹਸਪੀਟਲ।
ਅੱਛਾ, ਕਿੰਨੀ ਦੇਰ ਉੱਥੇ ਜੌਬ ਕੀਤੀ?
30 ਸਾਲ ਜੀ।
ਤੇ ਕੀ ਤੁਹਾਡੇ ਇਦਾਂ ਦਾ ਹੋਇਆ, ਕੌਣ ਉਹਦੇ ਪਿੱਛੇ ਜ਼ਿੰਮੇਵਾਰ ਹੈ, ਔਰ ਤੁਹਾਡੀ ਪ੍ਰਾਪਰਟੀ ਕਦੋਂ ਸੀ ਔਰ ਕਿੱਥੇ ਸੀ ਔਰ ਕਿੱਥੇ ਹੈ? ਔਰ ਮੈਨੂੰ ਇਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਸਾਰਾ ਕੁਝ ਵਧੀਆ ਤਰੀਕੇ ਨਾਲ ਖੁੱਲ੍ਹ ਕੇ ਦੱਸੋ।
ਮੇਰੀ ਪ੍ਰਾਪਰਟੀ ਸਮਰਾਲੇ ਮਾਛੀਵਾੜਾ ਰੋਡ 'ਤੇ ਸੀ, ਚੰਡੀਗੜ੍ਹ ਰੋਡ 'ਤੇ ਸੀਗੀ। ਉਹ ਮੇਰੇ ਭਰਾ ਨੇ ਪਰਸ਼ੋਤਮ ਨੇ ਲੋਕਾਂ ਨਾਲ ਮਿਲ ਕੇ ਨਜਾਇਜ਼ ਕਬਜ਼ੇ ਕਰਾਉਂਦਾ ਰਿਹਾ। ਮੇਰੇ ਮਾਂ-ਬਾਪ ਅਤੇ ਭੈਣ ਭਰਾਵਾਂ ਨਾਲ ਲੜਾਈ ਝਗੜਾ ਮਾਰ ਕੁਟਾਈ ਕਰਾਉਂਦਾ ਰਿਹਾ। ਸਾਰਿਆਂ ਦੀ ਮੌਤ ਹੋ ਗਈ, ਭੁੱਖੇ ਪਿਆਸੇ ਪੂਰੀ ਮੌਤ ਦੇ ਮੂੰਹ ਚਲੇ ਗਏ। ਉਹਨਾਂ ਦੀ ਮੌਤ ਤੋਂ ਮਗਰੋਂ ਮੇਰੀ ਮਾਂ ਨੇ ਅਦਾਲਤ ਵਿੱਚ ਕੇਸ ਕਰ ਦਿੱਤਾ ਸੀ ਅਤੇ ਉਸ ਨੂੰ ਬੇਦਖਲ ਕਰ ਦਿੱਤਾ। ਕੇਸ ਚੱਲਦੇ ਦੌਰਾਨ ਮੈਨੂੰ ਅਤੇ ਮੇਰੀ ਮਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦਾ ਸੀਗਾ। ਉਹਦੇ ਮਗਰੋਂ ਮੇਰੀ ਮਾਂ ਦੀ ਮੌਤ ਹੋ ਗਈ। ਮੇਰੀ ਮਾਂ 2005 ਵਿੱਚ ਰਜਿਸਟਰ ਵਸੀਅਤ ਮੇਰੇ ਨਾਲ ਕਰ ਗਈ ਸੀਗੀ।
ਹੈਗੀ ਤੁਹਾਡੇ ਕੋਲੋਂ ਵਸੀਅਤ?
ਹਾਂਜੀ, ਵਸੀਅਤ ਮੇਰੇ ਕੋਲ ਹੈਗੀ ਹੈ।
ਹਾਂਜੀ, ਦਿਖਾਓ।
ਆਹ ਦੇਖੋ ਜੀ।
ਇਹ ਤਾਂ ਕੋਈ ਐਸਡੀਐਮ ਦਾ ਆਰਡਰ ਹੈ, ਆਹ ਦਿਖਾਓ।
ਹਾਂਜੀ।
ਅੱਛਾ, ਆਹ ਵਸੀਅਤ ਹੈ।
ਹਾਂਜੀ।
ਤੁਹਾਡੀ ਮਾਤਾ ਦਾ ਨਾਮ ਸ਼ਾਂਤੀ ਦੇਵੀ ਸੀ?
ਮੇਰੀ ਮਾਤਾ ਦਾ ਨਾਂ ਸ਼ਾਂਤੀ ਦੇਵੀ ਸੀਗਾ।
ਹਾਂ, ਉਮਰ ਕਰੀਬ 90 ਸਾਲ।
90 ਕੁ ਸਾਲ ਦੀ ਉਮਰ ਸੀ 2005 ਵਿੱਚ। ਉਹਨਾਂ ਦੀ ਸ਼ੁਰੂ ਤੋਂ ਲੈ ਕੇ ਮੌਤ ਤੱਕ ਸਾਰਿਆਂ ਦੀ ਦੇਖਭਾਲ ਮੈਂ ਕਰਦੀ ਸੀ। ਮੌਤ ਹੋਈ, ਸਾਰੇ ਦੇ ਸੰਸਕਾਰ ਮੈਂ ਕੀਤੇ ਸੀਗੇ। ਉਹਦਾ ਹਰਜਾਨਾ ਮੇਰੀ ਮਾਂ ਮੈਨੂੰ ਰਜਿਸਟਰ ਵਸੀਅਤ ਸਭ ਕੁਛ ਮੇਰੇ ਨਾਂ ਕਰ ਗਈ ਸੀ। ਮੇਰੀ ਮਾਂ ਦੀ ਮੌਤ ਤੋਂ ਮਗਰੋਂ ਐਸਡੀਐਮ ਨੇ ਮੇਰੇ ਨਾਂ 'ਤੇ ਰਜਿਸਟਰ ਵਸੀਅਤ ਦੇ ਆਧਾਰ 'ਤੇ ਇੰਤਕਾਲ ਕਰ ਦਿੱਤਾ ਸੀ।
ਕੌਣ ਸੀ ਐਸਡੀਐਮ ਉਦੋਂ?
2009 ਦੇ ਵਿੱਚ ਸਰਦਾਰ ਸੁਖਦੇਵ ਸਿੰਘ ਸੀਗੇ।
ਅੱਛਾ, ਐਸਡੀਐਮ ਨੇ ਵਸੀਅਤ ਦੇ ਆਧਾਰ ਤੇ।
ਗਵਾਹਾਂ ਦੇ ਬਿਆਨਾਂ 'ਤੇ, ਮੇਰੇ ਬਿਆਨਾਂ 'ਤੇ ਆਧਾਰ 'ਤੇ, ਵਕੀਲ ਦੇ ਬਿਆਨਾਂ 'ਤੇ ਇੰਤਕਾਲ ਮੇਰੇ ਨਾਂ 'ਤੇ ਕਰ ਦਿੱਤਾ। ਉਹ ਉਹਨਾਂ ਨੇ ਅਖਬਾਰ ਦੇ ਵਿੱਚ ਵੀ ਖਬਰ ਲਗਾਈ ਸੀ ਵੀ ਜੇ ਕਿਸੇ ਨੂੰ ਇਤਰਾਜ਼ ਆ ਤਾਂ ਪੇਸ਼ ਹੋ ਕੇ ਦੱਸੋ। ਪਰਸ਼ੋਤਮ ਨੇ ਇਹ ਇਤਰਾਜ਼ ਲਗਾਇਆ ਸੀ, ਪਰ ਉਹਨਾਂ ਨੇ ਸਾਰੇ ਬਿਆਨ ਉਹਦੇ ਕੋਲ ਲਏ, ਉਹਨੇ ਸਭ ਕੁਝ ਦੱਸਿਆ ਕਿ ਸ਼ੁਰੂ ਤੋਂ ਮੇਰੀ ਭੈਣ ਹੀ ਮੇਰੇ ਮਾਂ ਬਾਪ ਸਾਰਾ ਸਭ ਕੁਝ ਕਰਦੀ ਆ ਰਹੀ ਆ। ਉਹਦਾ ਇਤਰਾਜ਼ ਉਹਨਾਂ ਨੇ ਕੈਂਸਲ ਕਰਕੇ ਸਾਰੀ ਦਾ ਇੰਤਕਾਲ ਮੇਰੇ ਨਾਂ ਕਰ ਦਿੱਤਾ।
ਆਹ ਤੁਹਾਡਾ ਐਸਡੀਐਮ ਦਾ ਆਰਡਰ ਹੈ? ਇਹ ਐਸਡੀਐਮ ਨੇ ਤੁਹਾਡੇ ਹੱਕ 'ਚ ਦਿੱਤਾ ਜੀ ਆਰਡਰ?
ਹਾਂਜੀ, ਮੇਰੇ ਹੱਕ 'ਚ ਇਹਨੇ ਇੰਤਕਾਲ ਕਰਾਇਆ ਜੋ।
ਫਿਰ ਇਹ ਅਜਿਹਾ ਕੀ ਹੋ ਗਿਆ ਕਿ ਤੁਸੀਂ ਅੱਜ ਪੈਸੇ ਪੈਸੇ ਤੋਂ ਆਵਾਜ਼ਾਰ ਹੋ ਜਾਂ ਤੁਹਾਨੂੰ ਮੁਹਤਾਜ ਹੋ ਤੁਸੀਂ ਕਿਸੇ ਦੇ ਜਾਂ 2-4 ਹਜ਼ਾਰ ਨਾਲ ਜ਼ਿੰਦਗੀ ਜੀ ਰਹੇ ਹੋ?
ਪਰਸ਼ੋਤਮ ਨੇ ਮੇਰੇ ਇੰਤਕਾਲ ਦੇ ਵਿੱਚ ਪਟਵਾਰੀ ਅਤੇ ਤਹਿਸੀਲਦਾਰ ਨਾਲ ਮਿਲ ਕੇ ਆਪਣਾ ਨਾਂ ਦਰਜ ਕਰਵਾ ਲਿਆ।
ਉਹ ਕੌਣ ਸੀ ਪਟਵਾਰੀ ਔਰ ਤਹਿਸੀਲਦਾਰ?
ਤਹਿਸੀਲਦਾਰ ਭੋਗਲ ਸੀਗਾ ਜੀ, ਤਹਿਸੀਲਦਾਰ ਭੋਗਲ ਸੀਗਾ ਅਤੇ ਪਟਵਾਰੀ ਉਹ ਸੀਗਾ ਗੁਰਮੇਲ, ਅਤੇ ਗੁਰਮੇਲ ਪਟਵਾਰੀ ਸੀਗਾ ਜੀ।
ਪਟਵਾਰੀ ਕੌਣ ਸੀ, ਗੁਰਮੇਲ?
ਹਾਂਜੀ, ਗੁਰਮੇਲ ਸੀਗਾ ਉਸ ਵੇਲੇ।
ਤੇ ਤਹਿਸੀਲਦਾਰ?
ਭੋਗਲ ਸੀਗਾ ਤਹਿਸੀਲਦਾਰ।
ਜਦੋਂ ਐਸਡੀਐਮ ਨੇ ਤੁਹਾਡੇ ਹੱਕ 'ਚ ਆਰਡਰ ਕਰਤਾ, ਵਸੀਅਤ ਤੁਹਾਡੇ ਕੋਲ ਰਜਿਸਟਰਡ ਹੈ ਔਰ ਤੁਹਾਡੇ ਹੱਕ 'ਚ ਹੈ, ਫਿਰ ਪ੍ਰਸ਼ੋਤਮ ਤੁਹਾਡੀ ਪ੍ਰਾਪਰਟੀ ਨੂੰ ਕਿਵੇਂ ਹਥਿਆਨ ਦੇ ਵਿੱਚ ਔਰ ਕਿਹਦੇ ਮਿਲੀ ਜੁਲੀ ਭੁਗਤ ਨਾਲ ਹੋਇਆ?
ਉਸ ਨੇ ਤਹਿਸੀਲਦਾਰ ਭੋਗਲ ਅਤੇ ਪਟਵਾਰੀ ਗੁਰਮੇਲ ਦੇ ਨਾਲ ਮਿਲ ਕੇ ਮੋਟੀਆਂ ਰਕਮਾਂ ਦੇ ਕੇ ਆਪਣਾ ਨਾਂ ਵਿੱਚ ਕਰਾ ਕੇ ਮੇਰੀ ਕਾਫੀ ਪ੍ਰਾਪਰਟੀ ਉਸਨੇ ਵੇਚ ਦਿੱਤੀ।
ਫਿਰ ਤੁਸੀਂ ਇਹਦੇ ਬਾਰੇ ਜਿਹੜਾ ਗੁਰਮੇਲ ਸੀਗਾ ਜਾਂ ਭੋਗਲ ਸੀਗਾ, ਸਰਕਾਰੀ ਨੁਮਾਇੰਦੇ ਸੀ, ਇਹਨਾਂ ਬਾਰੇ ਉੱਚ ਅਧਿਕਾਰੀਆਂ ਨੂੰ ਦੱਸਿਆ?
ਇਹਨਾਂ ਬਾਰੇ ਮੈਂ ਉੱਪਰ ਤੱਕ ਦਰਖਾਸਤਾਂ ਲਾਈਆਂ, ਡੀਸੀ ਵਰਿੰਦਰ ਕੁਮਾਰ ਦੇ ਕੋਲ ਪੇਸ਼ ਹੋ ਕੇ ਦਰਖਾਸਤ ਦਿੱਤੀ ਅਤੇ ਫਿਰ ਉਹਨਾਂ ਨੇ ਆਪਣਾ ਐਸਡੀਐਮ ਰੀਤਿਕਾ ਨੂੰ ਉੱਥੋਂ ਬਦਲ ਦਿੱਤਾ ਅਤੇ ਤਹਿਸੀਲਦਾਰ ਭੋਗਲ ਨੂੰ ਨੌਕਰੀ ਤੋਂ ਸਸਪੈਂਡ ਕਰ ਦਿੱਤਾ ਗਿਆ ਸੀਗਾ।
ਅੱਛਾ, ਸਸਪੈਂਡ ਹੋਇਆ ਸੀ ਤਹਿਸੀਲਦਾਰ?
ਹਾਂਜੀ, ਸਸਪੈਂਡ ਹੋ ਗਿਆ ਸੀਗਾ।
ਅੱਛਾ ਜੀ, ਫਿਰ ਤੇ ਪ੍ਰਸ਼ੋਤਮ ਤੇ ਕੋਈ ਪਰਚਾ ਪੁਰਚਾ ਨਹੀਂ ਹੋਇਆ?
ਪਰਸ਼ੋਤਮ 'ਤੇ ਕੋਈ ਪਰਚਾ ਨਹੀਂ ਹੈ, ਪਰਚਾ ਨਹੀਂ ਹੋਇਆ ਜੀ।
ਫਿਰ ਉਸ ਤੋਂ ਬਾਅਦ ਕੀ ਹੋਇਆ?
ਫਿਰ ਉਸ ਤੋਂ ਮਗਰੋਂ ਜੀ ਮੇਰੇ ਅਦਾਲਤ ਵਿੱਚ ਕੇਸ ਚੱਲਦਾ ਰਿਹਾ ਤਕਸੀਮ ਦਾ ਚੱਲ, ਮੇਰੀ ਮਾਂ ਨੇ ਉੱਥੇ ਕੀਤਾ ਸੀਗਾ। ਉਹਨਾਂ ਦੀ ਮੌਤ ਤੋਂ ਮਗਰ ਮੈਂ ਇਹਨੂੰ ਚਲਾਉਂਦੀ ਆ ਰਹੀ। ਕੇਸ ਚੱਲਦੇ ਦੌਰਾਨ ਇੰਤਕਾਲ ਕੇਸ ਚੱਲਦੇ ਦੌਰਾਨ ਪਰਸ਼ੋਤਮ ਨੇ ਆਪਣੇ ਮੁੰਡਿਆਂ ਦੇ ਨਾਂ ਜਾਅਲੀ ਰਜਿਸਟਰ ਵਸੀਅਤ ਕਰਾ ਦਿੱਤੀ। ਕੇਸ ਚੱਲਦੇ ਦੌਰਾਨ ਸਟੇ ਮੈਂ ਲਈ ਹੋਈ ਸੀ। ਉਹਨਾਂ ਨੇ ਪਟਵਾਰੀ ਬਲਜਿੰਦਰ ਅਤੇ ਤਹਿਸੀਲਦਾਰ ਵਿਕਾਸ ਨਾਲ ਮਿਲ ਕੇ ਮੋਟੀਆਂ ਰਕਮਾਂ ਦੇ ਕੇ ਮੇਰੀ ਸਾਰੀ ਪ੍ਰਾਪਰਟੀ ਵੇਚ ਦਿੱਤੀ।
ਇਹ ਵਿਕਾਸ ਔਰ ਬਲਜਿੰਦਰ, ਇਹ ਪਟਵਾਰੀ ਔਰ ਤਹਿਸੀਲਦਾਰ ਦੁਬਾਰਾ ਨਵੇਂ ਆਏ ਆ ਇਹਦੇ ਵਿੱਚ ਇਸ ਕੇਸ 'ਚ?
ਇਹ ਹਾਂਜੀ, ਇਹ ਕੇਸ ਦੇ ਵਿੱਚ ਦੁਬਾਰਾ ਉਹ ਨਵੇਂ ਆਏ।
ਅੱਛਾ।
ਜਦੋਂ ਮੈਨੂੰ ਪਤਾ ਲੱਗਿਆ, ਮੈਂ ਬਲਜਿੰਦਰ ਪਟਵਾਰੀ ਕੋਲ ਰਿਕਾਰਡ ਮੰਗਿਆ। ਉਹ ਮੈਨੂੰ ਕਹਿੰਦਾ ਤੇਰੀ ਜਗ੍ਹਾ ਇੱਥੇ ਕੋਈ ਨਹੀਂ ਹੈਗੀ, ਸਾਰੀ ਜਗ੍ਹਾ ਤੇਰੇ ਭਰਾ ਨੇ ਅਤੇ ਉਹਦੇ ਮੁੰਡਿਆਂ ਨੇ ਵੇਚ ਦਿੱਤੀ ਹੈ। ਮੈਂ ਉਹਦੇ ਕੋਲੋਂ ਫਿਰ ਦੁਬਾਰਾ ਗਈ ਤਾਂ ਉਸ ਕੋਲ ਰਿਕਾਰਡ ਮੰਗਿਆ। ਕਹਿੰਦਾ ਤੂੰ ਪੈਸੇ ਦਿੰਦੀ ਨਹੀਂ ਹੈਗੀ, ਤੇਰਾ ਕੰਮ ਕੀ ਕਰੀਏ, 20,000 ਦੇ, ਤੈਨੂੰ ਮੈਂ ਰਿਕਾਰਡ ਤਾਂ ਦਊਂਗਾ। ਮੈਂ ਉਸਨੂੰ ਵੀਹ ਹਾਂਜੀ, ਪਟਵਾਰੀ ਬਲਜਿੰਦਰ ਕਹਿੰਦਾ।
ਪਟਵਾਰੀ ਕਹਿੰਦਾ?
ਮੈਂ 20,000 ਨਹੀਂ ਦਿੱਤਾ, ਉਸਨੇ ਮੈਨੂੰ ਰਿਕਾਰਡ ਨਹੀਂ ਦਿੱਤਾ। ਅਦਾਲਤ ਵਿੱਚ ਵੀ ਉਸ ਨੂੰ ਪਟਵਾਰੀ ਨੂੰ ਬੁਲਾਇਆ ਤਾਂ ਉੱਥੇ ਵੀ ਉਹਨੇ ਰਿਕਾਰਡ ਪੇਸ਼ ਨਹੀਂ ਕੀਤਾ।
ਉੱਥੇ ਵੀ ਦੋ ਵਾਰੀ ਟਾਲ ਮਟੋਲ ਉਹ ਕਰਦਾ ਰਿਹਾ।
ਮਤਲਬ ਅਦਾਲਤ ਨੂੰ ਵੀ ਪਟਵਾਰੀ ਬਲਜਿੰਦਰ ਟਿੱਚ ਜਾਣ ਗਿਆ।
ਹਾਂ, ਅਦਾਲਤ ਨੂੰ ਵੀ ਉਸਨੇ ਟਿੱਚ ਸਮਝਿਆ ਅਤੇ ਉੱਥੇ ਵੀ ਰਿਕਾਰਡ ਪੇਸ਼ ਨਹੀਂ ਕੀਤਾ। ਜਿੱਥੋਂ ਕਿ ਫਿਰ ਮੈਂ SDM Samrala, ਲੁਧਿਆਣੇ DC ਦੇ ਪੇਸ਼ ਹੋ 6 ਮਹੀਨੇ ਤੋਂ ਸਫ਼ਰ ਕਰਦੀ ਆ ਰਹੀ ਹਾਂ। ADC ਬਣਦੇ ਸਾਰਿਆਂ ਦੇ ਪੇਸ਼ ਹੋ ਚੁੱਕੀ ਹਾਂ। ਉਹਨਾਂ ਨੇ ਉਹਦੇ ਵਿਰੁੱਧ ਕੋਈ ਕਾਰਵਾਈ ਨਹੀਂ ਕੀਤੀ। ਫਿਰ ਮੈਂ 10 ਵਾਰੀ DC ਕੋਲ ਪੇਸ਼ ਹੋਈ ਹਾਂ। ਵਿਕਾਸ ਤਹਿਸੀਲਦਾਰ ਝੂਠੀਆਂ ਰਿਪੋਰਟਾਂ ਦੇ ਦੇ ਕੇ ਆਪਣੇ ਬਚਾਅ ਲਈ, ਉਹਨਾਂ ਦੇ ਬਚਾਅ ਲਈ ਗਲਤ ਰਿਪੋਰਟਾਂ ਦੇ ਰਿਹਾ। ADC Gautam.
ਕਿਹੜੇ DC ਕੋਲ ਪੇਸ਼ ਹੋਏ ਤੁਸੀਂ?
ਮੈਂ ਸੁਰਭੀ ਮੈਡਮ ਦੇ ਕੋਲ ਪੇਸ਼ ਹੋਈ ਸੀ, ਕਿੰਨੀ ਵਾਰੀ ਪੇਸ਼ ਹੋ ਰਹੀ। ਉਹ ਵਿਕਾਸ ਤਹਿਸੀਲਦਾਰ ਦੀ ਗਲਤ ਰਿਪੋਰਟਾਂ 'ਤੇ, ਵਧੀਆ ਮਾਲ ਅਫਸਰਾਂ ਦੀ ਗਲਤ ਰਿਪੋਰਟਾਂ 'ਤੇ, ਸੀਨੀਅਰ ਅਫਸਰਾਂ ਨੂੰ ਗਲਤ ਰਿਪੋਰਟਾਂ ਦਿੰਦੇ ਰਹੇ, ਜਿੱਥੋਂ ਕਿ ਉਹਨਾਂ ਨੇ ਉਹ 'ਤੇ ਮੇਰੀ ਸੁਣਵਾਈ ਨਹੀਂ ਕੀਤੀ, ਉਹਨਾਂ 'ਤੇ ਕਾਰਵਾਈ ਨਹੀਂ ਕੀਤੀ, ਉਲਟਾ ਉਹਨਾਂ ਨੂੰ ਉੱਥੋਂ ਬਦਲ ਦਿੱਤਾ।
ਮਤਲਬ ਤਹਿਸੀਲਦਾਰ ਵਿਕਾਸ ਸ਼ਰਮਾ ਜਿਹੜਾ ਤੁਸੀਂ ਕਹਿ ਰਹੇ ਹੋ, ਉਹ ਉੱਚ ਅਧਿਕਾਰੀਆਂ ਨੂੰ ਵੀ ਗੁੰਮਰਾਹ ਕਰਦਾ ਰਿਹਾ?
ਉਹਨਾਂ ਨੇ ਉੱਚ ਅਧਿਕਾਰੀਆਂ ਨੂੰ ਵੀ ਗੁੰਮਰਾਹ ਕਰਦਾ ਰਿਹਾ, ਮੇਰੇ ਵਿਰੁੱਧ ਵਿਰੋਧੀ ਪਾਰਟੀ ਦੇ ਹੱਕ ਦੇ ਵਿੱਚ ਗੱਲ ਕਰਦਾ ਰਿਹਾ ਕਿ ਇਹਨਾਂ ਨੇ ਕੋਈ ਜਗ੍ਹਾ ਨਹੀਂ ਵਿਕੀ। ਅਖੀਰ ਉਹਨਾਂ ਕੋਲ ਮੰਨ ਗਿਆ ਕਿ ਉਹਨਾਂ ਨੇ ਆਪਣੇ ਹਿੱਸੇ ਵੇਚੇ ਨੇ।
ਵਿਕਾਸ ਤਹਿਸੀਲਦਾਰ ਕਿਹਦੇ ਕੋਲ ਮੰਨ ਗਿਆ?
ਵਿਕਾਸ ਤਹਿਸੀਲਦਾਰ ਮੇਰੇ ਸਾਰੀਆਂ ਗੱਲਾਂ ਦੱਸਣ, ਸਾਰੇ ਅਫਸਰਾਂ ਸਾਹਮਣੇ, DC ਨੂੰ ਦੱਸਣ ਦੇ ਸਾਹਮਣੇ ਫਿਰ ਮੰਨਿਆ ਕਿ ਹਾਂ, ਉਹਨਾਂ ਨੇ ਆਪਣੇ ਹਿੱਸੇ ਵੇਚੇ ਨੇ।
ਸੁਰਭੀ ਮੈਡਮ ਜਿਹੜੇ ਸੀਗੇ ਉਹਨਾਂ ਕੋਲ ਮੰਨਿਆ?
ਹਾਂਜੀ, ਸੁਰਭੀ ਮੈਡਮ ਕੋਲ ਮੰਨਿਆ ਕਿ ਉਹਨਾਂ ਨੇ ਆਪਣੇ ਹਿੱਸੇ ਵੇਚੇ ਨੇ।
ਇਹ ਕਦੋਂ ਦੀ ਗੱਲ ਹੈ ਇਹ?
ਇਹ 5-6 ਮਹੀਨੇ ਹੋ ਗਏ ਨੇ, 10 ਮਹੀਨੇ ਤੋਂ ਮੈਂ ਸਫ਼ਰ ਉੱਥੇ ਕਰਦੀ ਆ ਰਹੀ ਹਾਂ।
ਪਰ ਹੁਣ ਮੈਡਮ ਬਦਲ ਚੁੱਕਿਆ, ਹੁਣ ਸਾਕਸ਼ੀ ਸਾਨੀ ਆ ਚੁੱਕੇ ਆ।
ਹਾਂਜੀ, ਹੁਣ ਉਹ ਬਦਲ ਗਏ, ਸਾਕਸ਼ੀ ਮੈਨੀ ਮੈਡਮ ਆਏ ਨੇ।
ਤੁਸੀਂ ਸਾਕਸ਼ੀ ਮੈਡਮ ਨੂੰ ਮਿਲੇ ਹੋ?
ਨਹੀਂ, ਸਾਕਸ਼ੀ ਮੈਡਮ ਨੂੰ ਮੈਂ ਨਹੀਂ ਅਜੇ ਤੱਕ ਮਿਲੀ। ਉੱਪਰੋਂ ਦਰਖਾਸਤਾਂ ਦਿੱਤੀਆਂ ਹੋਈਆਂ ਨੇ ਮਾਲ ਅਫਸਰਾਂ ਦੇ, ਉੱਥੋਂ ਮਾਰਕ ਹੋ ਕੇ ਇਹਨਾਂ ਕੋਲ ਆ ਚੁੱਕੇ ਨੇ, ਪਰ ਅਜੇ ਵੀ ਮੇਰੀ ਕੋਈ ਸੁਣਵਾਈ ਨਹੀਂ ਹੋਈ।
ਤੇ ਤੁਹਾਨੂੰ ਸੋਰਸ ਆਫ ਇਨਕਮ ਕੀ ਹੈ? ਤੁਹਾਡਾ ਰੋਟੀ ਦਾ ਗੁਜ਼ਾਰਾ ਕਿਵੇਂ ਚੱਲਦਾ?
ਮੇਰਾ ਕਮਾਈ ਦਾ, ਮੈਂ ਵਿਡੋ ਔਰਤ ਹਾਂ, ਸੀਨੀਅਰ ਸਿਟੀਜ਼ਨ ਹੈ, ਕਮਾਈ ਦਾ ਮੇਰੇ ਕੋਲ ਸਾਧਨ ਨਹੀਂ ਹੈ। ਦੋ ਕਮਰੇ ਮੈਂ ਕਿਰਾਏ 'ਤੇ ਦਿੱਤੇ ਹੋਏ ਨੇ, ਉਹਨਾਂ 4000 ਮਿਲਦਾ। ਤਿੰਨ ਮੈਂਬਰ ਆ ਘਰ ਦੇ, ਅਸੀਂ ਉਹਦੇ ਵਿੱਚ ਗੁਜ਼ਾਰਾ ਕਰਦੇ ਹਾਂ। ਹਰ ਪਾਸੇ ਮੈਂ ਪਰੇਸ਼ਾਨ ਹਾਂ, ਰੋਟੀ ਤੋਂ ਵੀ ਮੈਂ ਲਾਚਾਰ ਹਾਂ।
ਤੁਹਾਡੀ ਦਵਾਈ ਜੜੀ ਬੂਟੀ, ਤੁਹਾਨੂੰ ਕੋਈ, ਤੁਸੀਂ ਫਿਜ਼ੀਕਲੀ ਠੀਕ ਹੋ, ਤੁਹਾਨੂੰ ਕੋਈ ਬਿਮਾਰੀ ਤਾਂ ਨਹੀਂ?
ਨਹੀਂ, ਮੈਨੂੰ ਚਾਰੋਂ ਪਾਸੇ ਟੈਨਸ਼ਨਾਂ ਨਾਲ ਬ੍ਰੇਨ ਦਾ ਅਟੈਕ ਹੋ ਗਿਆ, ਜਿਸ ਦਾ DMC 10 ਸਾਲ ਤੋਂ ਕੰਟੀਨਿਊ ਮੇਰਾ ਇਲਾਜ ਚੱਲਦਾ ਆ ਰਿਹਾ।
ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੈਂ ਪ੍ਰਸ਼ਾਸਨ ਤੋਂ ਮੰਗ ਕਰਦੀ ਹਾਂ ਕਿ ਮੇਰੇ ਪਰਿਵਾਰ ਦੀ ਜਾਨ ਦੀ ਸੁਰੱਖਿਆ ਕੀਤੀ ਜਾਵੇ। ਉਹ ਲੋਕ ਮੈਨੂੰ ਹਰ ਤਰ੍ਹਾਂ ਨਾਲ ਮੇਰੇ 'ਤੇ ਪ੍ਰੈਸ਼ਰ ਪਾ ਰਹੇ ਨੇ, ਜਾਨੋਂ ਮਾਰਨ ਦੀ ਮੈਨੂੰ ਧਮਕੀਆਂ ਦੇ ਰਹੇ ਆ। ਅਣਪਛਾਤੇ ਬੰਦੇ ਮੇਰੇ ਮਗਰ ਲਗਾਉਂਦੇ ਨੇ, ਬੰਦੇ ਮਗਰ ਲਗਾਉਂਦੇ ਆ। ਝੂਠੇ ਕੇਸ ਮੇਰੇ 'ਤੇ ਕਦੇ ਕਿਸੇ ਕੋਲੋਂ ਮੇਰੇ 'ਤੇ ਕਰਵਾਈ ਜਾਂਦੇ, ਕਦੇ ਕਿਸੇ ਤੋਂ। ਕਹਿੰਦੇ ਵੀ ਤੈਨੂੰ ਮੈਂ ਛੱਡਣਾ ਨਹੀਂ, ਨਾ ਤੇਰੇ ਪਰਿਵਾਰ ਨੂੰ ਛੱਡਣਾ ਹੈ।
ਕੌਣ ਕਹਿੰਦਾ ਇਹ ਗੱਲ?
ਇਹ ਪਰਸ਼ੋਤਮ ਦਾ ਪਰਿਵਾਰ ਜੋ ਮਾਛੀਵਾੜੇ ਰੋਡ 'ਤੇ, ਜਿਹਨੇ ਮੇਰੀ ਜ਼ਮੀਨ ਸਾਰੀ ਵੇਚ ਦਿੱਤੀ ਹੈ, ਉਹ ਸਾਰੇ ਉਹਨੇ ਅਣਪਛਾਤੇ ਬੰਦੇ ਮੇਰੇ ਮਗਰ ਲਾਏ। ਜਦੋਂ ਮੈਂ ਆਉਂਦੀ ਜਾਂਦੀ ਹਾਂ ਤਾਂ ਮੈਨੂੰ ਘੇਰਾ ਪਾਉਂਦੇ ਨੇ। ਅਦਾਲਤ ਦੇ ਅੰਦਰ ਵੀ ਕਿੰਨੀ ਵਾਰੀ ਮੈਨੂੰ ਮਾਰਨ ਲਈ ਸਾਰੇ ਇਕੱਠੇ ਹੋ ਕੇ ਉਸਨੇ ਮੇਰੇ ਮਗਰ ਲਗਾ ਦਿੱਤੇ ਸੀਗੇ।
ਕੱਲ੍ਹ ਨੂੰ ਮੈਨੂੰ ਕਿਸੇ ਤਰ੍ਹਾਂ ਨਾਲ ਵੀ ਕੁਝ ਵੀ ਹੁੰਦਾ, ਮੇਰੇ ਪਰਿਵਾਰ ਨੂੰ ਹੁੰਦਾ ਹੈ, ਤਾਂ ਪਰਸ਼ੋਤਮ ਦਾ ਪਰਿਵਾਰ, ਜਿਹੜੇ ਬੰਦੇ ਉਹਨੇ ਅਣਪਛਾਤੇ ਮੇਰੇ ਬੰਦੇ ਮਗਰ ਲਾਏ ਹੋਏ ਨੇ, ਜਗਜੀਤ, ਆਪਣਾ ਸੇਖੋਂ, ਇਹ ਸਾਰੇ ਉਸ ਦੇ ਜ਼ਿੰਮੇਵਾਰ ਹੋਣਗੇ।
ਦੋਸਤੋ, ਤੁਸੀਂ ਦੇਖਿਆ 76 ਸਾਲ ਦੀ ਸੀਨੀਅਰ ਸਿਟੀਜ਼ਨ ਔਰਤ, ਵਸੀਅਤ ਉਹਦੇ ਹੱਕ 'ਚ ਹੈ ਔਰ ਉਸ ਵਸੀਅਤ ਨੂੰ ਆਧਾਰ ਬਣਾ ਕੇ ਐਸਡੀਐਮ ਉਹਦੇ ਹੱਕ 'ਚ ਫੈਸਲਾ ਕਰਦੇ ਆ। ਪਰ ਕੁਝ ਸ਼ਰਾਰਤੀ ਤਹਿਸੀਲਦਾਰ, ਮੈਡਮ ਦੇ ਕਹਿਣ ਮੁਤਾਬਿਕ, ਜਿਨ੍ਹਾਂ ਵਿੱਚ ਉਹਨਾਂ ਨੇ ਨਾਮ ਲਿੱਤੇ ਆ ਤਹਿਸੀਲਦਾਰ ਭੋਗਲ ਦਾ, ਪਟਵਾਰੀ ਦਾ, ਤਹਿਸੀਲਦਾਰ ਵਿਕਾਸ ਸ਼ਰਮਾ ਦਾ। ਦੋਸਤੋ, ਨਾਮ ਲਿੱਤੇ ਗਏ ਆ ਤਹਿਸੀਲਦਾਰਾਂ ਦੇ ਔਰ ਪ੍ਰਸ਼ਾਸਨ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਕਰਨ ਨੂੰ ਤਿਆਰ ਨਹੀਂ। ਔਰ ਔਰਤ ਸਾਰਾ ਕੁਝ ਕਾਗਜ਼ੀ ਤੌਰ ਤੇ ਮਜ਼ਬੂਤ ਹੁੰਦੇ ਹੋਏ 4000 ਰੁਪਏ ਦੇ ਵਿੱਚ ਗੁਜ਼ਾਰਾ ਕਰ ਰਹੀ ਹੈ। ਦੋਸਤੋ, ਕੀ ਹੋਣਾ ਚਾਹੀਦਾ ਇੱਥੇ? ਇਹ ਉੱਚ ਅਧਿਕਾਰੀ ਜਿਹੜੇ ਸਾਡੇ ਟੈਕਸਾਂ ਚੋਂ ਤਨਖਾਹਾਂ ਲੈਂਦੇ ਆ, ਚਾਹੇ ਉਹ ਚ ਐਸਡੀਐਮ ਹੋਵੇ, ਚਾਹੇ ਉਹ ਚ ਪਟਵਾਰੀ ਹੋਵੇ, ਚਾਹੇ ਉਹ ਚ ਤਹਿਸੀਲਦਾਰ ਹੋਵੇ, ਚਾਹੇ ਉਹਦੇ ਵਿੱਚ ਡੀਸੀ ਹੋਵੇ, ਇਸ ਔਰਤ ਨੇ ਆਪਣੀ ਜ਼ਿੰਦਗੀ ਗੁਜ਼ਾਰ ਕੇ ਉਹ ਚੋਂ ਤਨਖਾਹਾਂ ਚੋਂ ਟੈਕਸ ਪੇ ਕੀਤੇ ਆ ਔਰ ਉੱਚ ਅਧਿਕਾਰੀ ਉਹ ਚੋਂ ਤਨਖਾਹਾਂ ਵੀ ਲੈਂਦੇ ਰਹੇ। ਇਸ ਵਿਧਵਾ ਔਰਤ ਦੀ ਪ੍ਰਾਪਰਟੀ ਵੀ ਹੜੱਪ ਲਈ ਪੈਸੇ ਦੀ ਆੜ ਵਿੱਚ, ਜਿਸ ਤਰ੍ਹਾਂ ਕਿ ਤੁਹਾਨੂੰ ਜ਼ੁਬਾਨੀ ਤੌਰ ਤੇ ਮੈਡਮ ਨੇ ਆਪ ਦੱਸਿਆ, ਲੇਡੀ ਨੇ ਆਪਣੀ ਜ਼ੁਬਾਨੀ ਤੁਹਾਨੂੰ ਦੱਸਿਆ, ਮੈਂ ਕੋਈ ਨਵੀਂ ਗੱਲ ਨਹੀਂ ਕਰ ਰਿਹਾ, ਇਹਨਾਂ ਦੀ ਕਹੀ ਹੋਈ ਗੱਲ ਨੂੰ ਦੁਹਰਾ ਰਿਹਾ ਹਾਂ। ਦੋਸਤੋ, ਅਜਿਹੇ ਉੱਚ ਅਧਿਕਾਰੀਆਂ ਦੇ ਖਿਲਾਫ ਕੀ ਕਾਰਵਾਈ ਹੋਣੀ ਚਾਹੀਦੀ ਆ? ਮੇਰਾ ਨੰਬਰ 9872303604। ਮੈਨੂੰ ਇੰਤਜ਼ਾਰ ਰਹੂਗਾ ਤੁਹਾਡੇ ਕਮੈਂਟਸ ਦਾ ਕਿ ਜਿਹੜੇ ਤਹਿਸੀਲਦਾਰਾਂ ਦਾ ਜਾਂ ਪਟਵਾਰੀਆਂ ਦਾ ਇਸ ਮੈਡਮ ਨੇ ਨਾਮ ਲਿੱਤਾ, ਉਹਨਾਂ ਦੇ ਬਾਰੇ 'ਚ ਤੁਸੀਂ ਮੈਨੂੰ ਕਮੈਂਟਸ ਦੇ ਵਿੱਚ ਦੱਸਿਓ ਕਿ ਉਹਨਾਂ ਦੇ ਖਿਲਾਫ ਕੀ ਕਾਰਵਾਈ ਹੋਣੀ ਚਾਹੀਦੀ ਆ। ਅਗਲਾ ਅਪਡੇਟ ਲੈ ਕੇ ਮੈਂ ਫਿਰ ਤੁਹਾਡੇ ਕੋਲ ਜਲਦ ਹਾਜ਼ਰ ਹੋਵਾਂਗਾ। ਤਦ ਤੱਕ ਦਿਓ ਇਜਾਜ਼ਤ। ਹਾਲਾਤੇ ਪੰਜਾਬ ਤੋਂ Viveak Bakshi.